ਭਾਜੀ, ਚਾਰ ਪੰਤਾਲੀ ਦੇ ਆਵਾਜ਼ ਆਈ ਬਹੁਤ ਜ਼ਿਆਦੀ ਤੇ ਘਰਾਂ ਦੇ ਸ਼ੀਸ਼ੇ ਸ਼ੂਸ਼ੇ ਵੀ ਕਾਫੀ ਜ਼ਿਆਦਾ ਟੁੱਟੇ। ਉਦੋਂ ਤਾਂ ਲੱਗਦਾ ਸੀ ਵੀ ਕੋਠੇ ਤੇ ਡਿੱਗ ਪਿਆ।
ਅੱਛਾ।
ਬਾਅਦ 'ਚ ਮੁੰਡਿਆਂ ਨੇ ਚਲੋ ਇੱਧਰ ਉੱਧਰ ਫੋਨ ਫਾਨ ਕਰਕੇ ਥੋੜ੍ਹਾ ਜਿਹਾ ਦਿਨ ਹੋ ਗਿਆ ਸੀ ਤੇ ਪਤਾ ਲੱਗਾ ਵੀ ਆਪਣੀ ਪੈਲੀ 'ਚ ਡਿੱਗਾ ਜੀ।
ਹੂੰ ਕਿੰਨਾ ਕੁ ਜਾਨੀ ਮਾਲੀ ਨੁਕਸਾਨ ਹੋਇਆ ਹੋਵੇ?
ਜਾਨੀ ਨੁਕਸਾਨ ਤੇ ਬਚਾਅ, ਜੇ ਪਿੰਡ ਡਿੱਗਦਾ ਫਿਰ ਤਾਂ ਬਹੁਤ ਜ਼ਿਆਦਾ ਨੁਕਸਾਨ ਸੀ। ਪਿੰਡ ਨਾਲ ਹੀ ਆ, ਕੋਈ ਜ਼ਿਆਦਾ ਦੂਰ ਨਹੀਂ, ਮੇਰੇ ਹਿਸਾਬ ਨਾਲ ਕੋਈ ਚਾਰ ਪੰਜ ਕਿੱਲੇ ਹੋਣਾ ਜੀ।
ਅੱਛਾ।
ਹਾਂਜੀ।
ਤੇ ਇੱਥੇ ਕਿੱਦਾਂ ਤੁਸੀਂ ਪਹੁੰਚ ਕੀਤੀ ਸਵੇਰੇ, ਜਿੱਲੇ ਤੁਹਾਨੂੰ ਪਤਾ ਲੱਗਾ ਕਿ ਇਸ ਫਲਾਣੀ ਪੈਲੀ ਦੇ ਵਿੱਚ ਜਿਹੜਾ?
ਇਹ ਤਾਂ ਜਦੋਂ ਮੁੰਡਿਆਂ ਨੂੰ ਪਤਾ ਲੱਗਾ ਜੀ, ਫਿਰ ਵੇਖੋ ਕਿ ਸਾਰੇ ਜਾਣੇ ਤੁਹਾਨੂੰ ਪਤਾ ਹੀ ਹੈ ਫੋਨਾਂ ਤੇ ਇੱਧਰ ਉੱਧਰ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਇੱਥੇ ਪਹੁੰਚਿਆ?
ਪ੍ਰਸ਼ਾਸਨ ਪੁਲਿਸ ਆਈ ਸੀ ਜੀ, ਹੋਰ ਤੇ ਕੋਈ ਨਹੀਂ ਅਜੇ ਜੀ।
ਇਹ ਮਾਹੌਲ ਤੇ ਇੰਨਾ ਗਮਨੀਮ ਹੋ ਗਿਆ ਵੀ ਪੂਰਾ ਇਲਾਕਾ ਹੀ ਸਾਡਾ ਇਸ ਏਰੀਆ ਦਾ ਇਕੱਠਾ ਹੋ ਗਿਆ ਵਾ ਵੀ ਬਹੁਤ ਜ਼ਿਆਦਾ। ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਜੇ ਦੁਸ਼ਮਣ ਦੇਸ਼ ਸੁੱਟ ਰਿਹਾ ਕਿ ਜਾਂ ਇਹ ਕੌਣ ਸੁੱਟ ਰਿਹਾ ਵਾ। ਜੇ ਦੁਸ਼ਮਣ ਦੀ ਇਹ ਮਿਜ਼ਾਈਲਾਂ ਵੀ ਆਉਂਦੀਆਂ ਵਾ ਤੇ ਉਹ ਬਿਲਕੁਲ ਬਾਣ 'ਚ ਡਿੱਗਣ ਦੀ ਆ ਕੇ। ਸਾਨੂੰ ਇਹ ਸਮਝ ਨਹੀਂ ਆ ਰਿਹਾ ਵੀ ਹੋ ਕੀ ਰਿਹਾ ਏ।
ਹੂੰ
ਇਹ ਸਾਨੂੰ ਕੋਈ ਵੀ ਦੁਸ਼ਮਣ ਦੇਸ਼ ਆਹੀ ਜਦ ਮੰਨ ਲਾ ਪਾਕਿਸਤਾਨ ਦੇ ਸੁੱਟਦੇ ਆ ਤਾਂ ਅੱਜ ਕੱਲ੍ਹ ਤੇ ਪੁਆਇੰਟ ਟੂ ਪੁਆਇੰਟ ਬੰਬ ਜਾਂਦਾ ਵਾ, ਤੇ ਇਹ ਸਾਰੇ ਬਾਣਾਂ 'ਚ ਕਿਉਂ ਬੰਬ ਜਾ ਰਿਹਾ, ਸਾਨੂੰ ਇਹ ਨਹੀਂ ਸਮਝ ਆ ਰਹੀ।
ਹੂੰ ਤੁਸੀਂ ਫੌਜ 'ਚ ਵੀ ਰਹੇ ਹੋ?
ਅਸੀਂ ਫੌਜ 'ਚ ਵੀ ਰਹੇ ਹਾਂ।
ਦਹਿਸ਼ਤ ਫੈਲਾਉਂਦੇ, ਦਹਿਸ਼ਤ।
ਇਹ ਦਹਿਸ਼ਤ ਫੈਲ ਹੋ ਰਿਹਾ, ਕੀ ਹੋ ਰਿਹਾ, ਸਾਨੂੰ ਨਹੀਂ ਕੋਈ ਸਮਝ ਆ ਰਹੀ।
ਹੂੰ
ਜਿੰਨੀ ਵੀ ਬੰਬਾਰਡਮੈਂਟ ਸਾਡੇ ਏਰੀਆ 'ਚ ਪੰਧੇਰਾਂ 'ਚ ਹੋਈ, ਉਦੋਂ ਮੈਂ ਖੁਦ ਉੱਥੇ ਗਿਆ, ਉਹ ਵੀ ਇਦਾਂ ਹੀ ਖੇਤਾਂ 'ਚ ਸੁੱਟਿਆ, ਇੱਥੇ ਵੀ ਖੇਤਾਂ 'ਚ ਸੁੱਟੇ ਤਿੰਨ ਚਾਰ ਬੰਬ। ਤੇ ਬੜੀ ਇੱਕ ਹੈਰਾਨਗੀ ਵਾਲੀ ਗੱਲ ਆ ਰਹੀ ਆ ਵੀ ਇਹ ਇਹ ਬੰਬਾਰਡਮੈਂਟ ਕਿੱਥੋਂ ਆ ਰਹੀ ਆ, ਕੀ ਆ ਰਿਹਾ ਵਾ, ਸਾਨੂੰ ਇਹ ਸਮਝ ਤੋਂ ਬਾਹਰ ਆ।
ਕੀ ਲੱਗਦਾ ਸਿਆਸੀ ਸਟੰਟ ਵਾ?
ਮੈਨੂੰ ਤੇ ਇਹੋ ਹੀ ਲੱਗਦਾ ਜੀ, ਕਿਉਂਕਿ ਦੁਸ਼ਮਣ ਨਾਲ ਤੇ ਨੁਕਸਾਨ ਕਰਨਾ ਹੁੰਦਾ ਵਾ ਦੂਸਰੇ ਦੇਸ਼ ਦਾ, ਚਾਹੇ ਉਹ ਉਹਦੀ ਫੌਜ ਦਾ ਨੁਕਸਾਨ ਹੋਵੇ, ਚਾਹੇ ਉਹਦੇ ਇੰਡਸਟਰੀਅਲ ਦਾ ਨੁਕਸਾਨ ਹੋਵੇ, ਚਾਹੇ ਉਹਦੇ ਕੋਈ ਅਮਰ ਸੈਂਟਰ ਬਟਾਉਣੇ ਆਪਾਂ ਜਾਂ ਉਹਦੇ ਏਅਰਪੋਰਟ ਆਉਣੇ ਆ, ਤੇ ਇਹ ਪੈਲੀਆਂ ਨੂੰ ਡਾਉਂਦੇ ਤੇ ਜਿੱਥੇ ਸਾਡੀ ਫਸਲਾਂ ਹੋਈਆਂ ਵਾ, ਤੇ ਇਹ ਤਾਂ ਕੋਈ ਸਮਝ ਨਹੀਂ ਆ ਰਿਹਾ ਕੀ ਹੋ ਰਿਹਾ ਏ।
ਹੂੰ
ਤੇ ਇਹ ਬੜੀ ਹੈਰਾਨਗੀ ਵਾਲੀ ਗੱਲ ਆਉਂਦੀ ਆ ਵੀ ਇਹ ਇੱਕ ਸਾਨੂੰ ਸਾਡੀ ਸਮਝ ਤੋਂ ਬਾਹਰ ਆ ਵੀ ਇਹ ਕੀ ਹੋ ਰਿਹਾ।
ਜਿਹੜੇ ਬੰਬਾਰਡਮੈਂਟ ਹੋ ਰਹੀ ਆ, ਜੋ ਕੁਝ ਵੀ ਹੋ ਰਿਹਾ, ਬਹੁਤ ਮਾੜਾ Punjab ਵਾਸਤੇ ਹੋ ਰਿਹਾ, ਖਾਸ ਕਰਕੇ Punjab ਦੇ ਲੋਕਾਂ ਵਾਸਤੇ, Punjab ਵਾਸਤੇ।
ਹੂੰ
ਅਸੀਂ ਪੁਰਾਣਾ ਸਾਬਕਾ ਫੌਜੀ ਹਾਂ, ਸਾਨੂੰ ਇਹ ਚੀਜ਼ ਦਾ ਮਾਣ ਵੀ ਆ ਵੀ ਜਿਹੜੀ ਜ਼ਿਆਦਾ ਬੰਬਾਰਡਮੈਂਟ ਹੈ, ਇਹ ਉੱਪਰ ਹੀ ਸਾਡੀਆਂ ਵੀ ਜਿਹੜੀਆਂ ਮਿਜ਼ਾਈਲਾਂ, ਜਿਹੜੀ ਉਹਨਾਂ ਦੀ ਮਿਜ਼ਾਈਲਾਂ ਆ ਰਹੀਆਂ, ਉਹਨਾਂ ਨੂੰ ਉੱਤੇ ਹੀ ਡਿਸਟਰਾਈ ਕੀਤਾ ਜਾ ਰਿਹਾ। ਸਾਡੇ ਕੋਲ ਟੈਕਨੋਲੋਜੀ ਹੈਗੀ ਆ, ਟੈਕਨੋਲੋਜੀ ਕਰਕੇ ਜਿਹੜੀ ਉੱਪਰ ਦੇ ਉੱਪਰ ਹੀ ਹੋ ਰਹੀ ਹੈ, ਪਰ ਜਿਹੜੀ ਅੱਜ ਇਹ ਜਿਹੜੀ ਹੋਈ ਹੈ, ਇਹ ਬੰਬਾਰਡਮੈਂਟ ਦੂਸਰੀ ਕਿਸਮ ਦੀ ਲੱਗਦੀ ਹੈ।
ਹੂੰ
ਇਹ ਇਹ ਅਟੈਕ ਨਹੀਂ ਹੈ, ਇਹ ਅਟੈਕ ਵੀ ਹੋ ਸਕਦਾ, ਮਿਜ਼ਾਈਲ ਨਹੀਂ ਹੋ ਸਕਦੀ।
ਹੂੰ
ਜਿਹੜੇ ਡਰੋਨ ਆਇਆ, ਡਰੋਨ ਦਾ ਜ਼ਰੂਰ ਇਹ ਧਮਾਕਾ ਹੋ ਸਕਦਾ। ਜਿਹੜੇ ਪਿਛਲੇ ਜਿਹੜੇ ਪਿਛਲੇ ਵੀ ਅ, ਗਰਕ ਹੋਈਆਂ ਜਿਹੜੀਆਂ ਮਿਜ਼ਾਈਲਾਂ ਜਿਹੜੀਆਂ ਉੱਪਰ ਹੀ ਕੀਤੀਆਂ, ਉਹਨਾਂ ਮਿਜ਼ਾਈਲਾਂ ਤੋਂ ਉੱਥੇ ਆ ਰਿਹਾ ਵੀ ਇੰਡੀਆ ਦੀ ਮਿਜ਼ਾਈਲ ਵਿੱਚ ਪੁਰਜੇ ਮਿਲੇ ਆ।
ਹੂੰ
ਜਿਸ ਤਰ੍ਹਾਂ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਇੰਡੀਆ ਨੇ ਸੁੱਟੀ ਹੋਣ, ਪਰ ਇਹ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਵੀ ਇੱਕ ਗੋਲੀ ਵਾਸਤੇ ਇੱਕ ਹਜ਼ਾਰ ਬੰਦਾ ਲੱਗਦਾ, ਇੱਕ ਗੋਲੀ ਨੂੰ ਬਚਾਉਣ ਵਾਸਤੇ ਇੱਕ ਹਜ਼ਾਰ ਫੌਜੀ ਲੱਗਦਾ।
ਹੂੰ
ਹੁਣ ਇੱਕ ਮਿਜ਼ਾਈਲ ਉਹਨਾਂ ਦੀ ਆਈ ਹੈ ਤੇ ਕਿੰਨੀਆਂ ਮਿਜ਼ਾਈਲਾਂ ਉਹਦੇ ਮਗਰ ਲੱਗੀਆਂ ਹੋਣਗੀਆਂ ਤਾਂ ਫੇਰ ਜਾ ਕੇ ਉਹਨੂੰ ਸੁੱਟੀ ਹੈ।
ਹੂੰ
ਉਹ ਜਿਹੜੇ ਇੰਡੀਆ ਦੇ ਪੁਰਜੇ ਮਿਲਦੇ ਆ, ਉਹਨੂੰ ਜਿਹੜੀ ਅ, ਮਿਜ਼ਾਈਲ ਨੂੰ ਖਤਮ ਕਰਨ ਵਾਸਤੇ ਲੱਗੇ ਆ, ਉਹ ਘੱਟੋ ਘੱਟ ਦਸ ਮਿਜ਼ਾਈਲਾਂ ਸਾਡੇ ਗੋਲੇ ਹੋਣਗੇ ਜਿਹੜੇ ਕਿ ਉੱਤੇ ਖਤਮ ਹੋਏ ਆ।
ਹੂੰ
ਤੇ ਤਦ ਕਰਕੇ ਉਹਨਾਂ ਦੇ ਸਾਡੇ ਪੁਰਜੇ ਜਿਹੜੇ ਸਾਨੂੰ ਜਿਹੜੀ ਇਹ ਕਲੈਰੀਫਿਕੇਸ਼ਨ ਦੇਣੀ ਬਹੁਤ ਜ਼ਰੂਰੀ ਆ।
ਹੂੰ
ਇਹ ਜਿਹੜੇ ਪੁਰਜੇ ਮਿਲੇ ਆ, ਪੁਰਜੇ ਇਹ ਕਰਕੇ ਆ ਵੀ ਉੱਪਰ ਸਾਡੀ ਇਹ ਜਿਹੜੀਆਂ ਅ, ਉਹਨੂੰ ਡਿਸਟਰਾਏ ਕਰਕੇ ਐਸ ਚਾਰ ਸੌ ਜਿਹੜੀ ਮਿਜ਼ਾਈਲਾਂ ਸਾਨੂੰ ਮਿਲੀਆਂ ਰਸੀਆ ਤੋਂ, ਉਹ ਖਤਮ ਕਰ ਰਹੀਆਂ।
ਹਾਂਜੀ। ਠੀਕ ਹੈ।
ਤੇ ਇਹ ਜਿਹੜੀ ਬੰਬਾਰਡਮੈਂਟ ਸਾਡੇ Punjab 'ਚ ਹੀ ਇਕੱਲੀ ਹੋ ਰਹੀ ਹੈ, ਸਾਡੇ ਵਾਸਤੇ ਦੁ- ਬਹੁਤ ਦੁਖਦਾਈ ਹੈ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਅੱਜ ਪਿੰਡ ਸਿਸਰਾ ਔਰ ਰਾਜੂ ਵੇਲੇ ਦੇ ਵਿੱਚ ਇਹ ਘਟਨਾ ਹੋਈ ਹੈ।
ਉੱਚੀ ਉੱਚੀ।
ਇਹ ਜੋ ਅੱਜ ਰਾਜੂ ਵੇਲੇ ਦੇ ਵਿੱਚ ਘਟਨਾ ਹੋਈ ਹੈ ਸਿਸਰੇ ਪਿੰਡ ਦੇ ਵਿੱਚ, ਇਹ ਦੋਨੋਂ ਪਿੰਡ ਇਕੱਠੇ ਹੈ।
ਹਾਂਜੀ। ਬਿਲਕੁਲ।
ਇਹ ਜੋ ਬੰਬਾਰੀ ਹੋਈ ਹੈ, ਇਹ ਇੱਕ ਬਹੁਤ ਮੰਦਭਾਗੀ ਹੈ।
ਹੂੰ
ਅਸੀਂ ਇਸ ਚੀਜ਼ ਦੀ ਵਿਰੋਧਤਾ ਕਰਦੇ ਹਾਂ ਕਿ ਅੱਜ ਪੂਰੀ ਜਨਤਾ ਜਿਹੜੀ ਸਹਿਕ ਦਾ ਮਾਹੌਲ ਹੈ।
ਹੂੰ
ਇਹ ਜਿੱਦਾਂ ਸਾਡੇ ਸਾਹਿਬ ਉਹਨਾਂ ਨੇ ਦੱਸਿਆ ਕਿ ਵਾਕਈ ਇਹਦੀ ਜਾਂਚ ਹੋਣੀ ਚਾਹੀਦੀ ਹੈ। ਹਰ ਬੰਦੇ ਨੇ ਵੀਡੀਓ ਬਣਾ ਲਈ ਹੈ ਔਰ ਇਹਦੀ ਜਾਂਚ ਹੋਏ ਕਿ ਵਾਕਿਆ ਹੀ ਜੇ ਤੇ ਪਾਕਿਸਤਾਨੀ ਹੈ ਤੇ ਸਾਰਾ Hindustaan, ਪੂਰਾ Punjab ਉਹਦੇ ਨਾਲ ਹੈ।
ਹੂੰ ਹੂੰ
ਤੇ ਜੇ ਕੋਈ ਚੋਣਾਂ ਦਾ ਸਟੰਟ ਕਰਕੇ ਜਾਂ ਇਹ ਇਦਾਂ ਦੀ ਬੰਬਾਰੀ ਹੋਣ ਡਈ ਹੈ, ਤੇ ਇਹਦਾ ਕਿਤੇ ਹਾਈ ਲੈਵਲ ਤੋਂ ਜਾਂਚ ਹੋਣੀ ਚਾਹੀਦੀ ਹੈ ਕਿ ਵਾਕਿਆ ਹੀ ਕਿਤੇ ਇਦਾਂ ਦਾ ਕੋਈ ਨੁਕਸਾਨ ਤਾਂ ਨਹੀਂ ਕਰਨ ਡਿਆ ਕਿਤੇ ਆਪਣਾ।
ਆਰਮੀ ਵੀ ਪਹੁੰਚ ਗਈ ਆ, ਆਰਮੀ ਕੀ ਦੱਸ ਰਹੀ ਹੈ ਕਿ ਕਿਹਦੇ ਵੱਲੋਂ ਜਿਹੜਾ ਇਹ ਕੰਮ ਕੀਤਾ ਜਾ ਰਿਹਾ?
ਆਰਮੀ, ਸਾਡੇ ਅਫਸਰ ਆਰਮੀ ਦੇ ਪਹੁੰਚੇ ਆ, ਸਾਡੇ ਪੁਲਿਸ ਮੁਲਾਜ਼ਮ ਵੀ ਪਹੁੰਚੇ ਆ, ਸਾਡੇ ਹੋਰ ਵੀ ਸੂਝਵਾਨ ਪਹੁੰਚੇ ਹੋਏ ਆ ਜਿਹੜੇ ਇੱਕ ਆਰਮੀ ਨਾਲ ਰਿਲੇਟਿਵ ਸੀ।
ਹੂੰ ਹੂੰ।
ਤਾਂ ਅਸੀਂ ਇਹੋ ਹੀ ਦੇਖ ਰਹੇ ਹਾਂ ਵੀ ਵਾਕਿਆ ਹੀ ਕਿਤੇ ਤੇ ਕਿਤੇ ਕੁਝ ਮਨ ਨੂੰ ਛੂਹਣ ਵਾਲੀ ਗੱਲ ਲੱਗਦੀ ਹੈ ਕਿ ਜਿਹੜਾ ਇਸ ਟਾਈਮ ਤੇ ਜੋ ਚੋਣਾਂ ਦਾ ਸਟੰਟ ਹੈ, ਇਹ ਚੱਲ ਚੱਲਣ ਡਿਆ।
ਇਹ ਲੋਕੀ ਲਾਈਟ ਜਗਾਉਂਦੇ ਫਿਰ ਇਦਾਂ ਹੀ ਹੋਣਾ ਵਾ। ਗੋਰੇ ਤਾਂਬਾ ਕੱਢ ਥੱਲੋਂ ਓਏ। ਵਿੱਚ ਹੀ ਇਹਦੇ ਤਾਂਬਾ। ਉਧਰ ਆ ਵਾ।